ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਮੱਥੇ ਦੇ ਉੱਪਰ ਉਂਗਲੀ ਰੱਖ ਕੇ ਆਪਣੇ ਮੁਰਸ਼ਿਦ ਦੇ ਨਾਲ ਗੱਲ ਕਰਦੇ ਆ, ਕਿਉਂ ਰੱਖਦੇ ਆ, ਕੀ ਕਾਰਨ ਹੈ ਉਹਦਾ? ਕਿਉਂਕਿ ਆਪਾਂ ਕਈ ਵਾਰ ਦੇਖਦੇ ਆ ਕਿਤੇ ਦਰਗਾਹ ਤੇ ਜਾਂਦੇ ਆ ਜਾਂ ਗੁਰਦੁਆਰੇ ਜਾਂਦੇ, ਕਿਤੇ ਵੀ ਜਾਂਦੇ ਆ, ਕਿਸੇ ਵੀ ਧਾਰਮਿਕ ਥਾਂ ਤੇ ਲਾ ਲਓ, ਸੋ ਤੁਸੀਂ ਦੇਖਿਆ ਹੋਵੇਗਾ ਕਿ ਜੋ ਇਨਸਾਨ ਬੰਦਗੀ ਕਰਨ ਵਾਲੇ, ਇਬਾਦਤ ਸਿਮਰਨ ਕਰਨ ਵਾਲੇ ਆ, ਸੋ ਉਹ ਇੱਕ ਉਂਗਲੀ ਆਪਣੇ ਮੱਥੇ ਉੱਤੇ ਰੱਖਦੇ ਆ ਅੱਖਾਂ ਦੇ ਵਿਚਕਾਰ ਤੇ ਨੱਕ ਦੀ ਸੇਧ ਨੂੰ ਉਂਗਲੀ ਰੱਖਣ ਦਾ ਕਾਰਨ ਕੀ ਹੈ, ਸੋ ਕਿਉਂ ਰੱਖੀ ਜਾਂਦੀ ਤੇ ਇਹਦੇ ਨਾਲ ਕੀ ਦਿਸਦਾ ਹੈ, ਸੋ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਪਹਿਲੀ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਸਿਸਟਰ ਜੀ, ਅਸੀਂ ਕਾਲੇ ਦਰਵੇਸ਼ ਨੂੰ, ਯਾਨੀ ਕਾਲਾ ਕੁੱਤਾ ਲਿਖਿਆ ਹੈ ਇਹਨਾਂ ਨੇ, ਕਾਲੇ ਦਰਵੇਸ਼ ਨੂੰ ਹਰ ਰੋਜ਼ ਰੋਟੀ ਪਾਉਂਦੇ ਸੀ ਤੇ ਇੱਕ ਦਿਨ ਉਹ ਅੰਦਰ ਹੀ ਰਹਿ ਗਿਆ ਤੇ ਅਸੀਂ ਗੇਟ ਲਾ ਕੇ ਚਲੇ ਗਏ। ਜਦੋਂ ਸਵੇਰ ਨੂੰ ਗੇਟ ਖੋਲ੍ਹਿਆ ਤਾਂ ਬਹੁਤ ਤੇਜ਼ੀ ਨਾਲ ਉਹ ਕੁੱਤਾ ਉੱਥੋਂ ਭੱਜ ਗਿਆ ਤੇ ਮੁੜ ਕੇ ਵਾਪਸ ਨਹੀਂ ਆਇਆ। ਸੋ ਦੇਖੋ, ਇੰਨਾ ਕੁ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਅਸੀਂ ਕਿਸੇ ਜਾਨਵਰ ਨੂੰ ਕੈਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜਾਨਵਰ ਡਰ ਜਾਂਦਾ ਹੈ, ਕਿਉਂਕਿ ਹੁਣ ਹਰ ਇੱਕ ਅਵਾਰਾ ਜਾਨਵਰ ਦੀ ਆਦਤ ਹੁੰਦੀ ਆ ਕਿ ਸਾਰੇ ਕਿਤੇ ਘੁੰਮਣਾ ਫਿਰਨਾ। ਤੇ ਹੁਣ ਆਪਾਂ ਜਦੋਂ ਉਹਨੂੰ ਕੈਦ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਦੇ ਵੀ ਦੇਖੋਗੇ ਜੋ ਵੱਡੇ ਡੋਗ ਆ, ਹੁਣ ਛੋਟਾ ਡੋਗ ਆਪਾਂ ਪਾਲਦੇ ਹਾਂ ਤੇ ਉਹਨੂੰ ਸਮਝਾਉਂਦੇ ਹਾਂ, ਉਹਦੀ ਆਦਤ ਬਣ ਜਾਂਦੀ ਕਿ ਮੈਂ ਇੰਨੀ ਕੁ ਜਗ੍ਹਾ 'ਤੇ ਹੀ ਰਹਿਣਾ ਆ ਤੇ ਘੁੰਮ ਫਿਰ ਕੇ ਫਿਰ ਵਾਪਸ ਇੱਥੇ ਹੀ ਆਉਣਾ ਆ। ਤਾਂ ਹੁਣ ਅਸੀਂ ਜਦੋਂ ਬਾਹਰਲੇ ਕਿਸੇ ਅਵਾਰਾ ਡੋਗ ਨੂੰ, ਚਾਹੇ ਗਲਤੀ ਨਾਲ ਹੀ ਅਣਜਾਣੇ ਵਿੱਚ ਹੀ ਹੋ ਗਿਆ, ਤੇ ਕਦੇ ਵੀ ਇਹ ਇੱਕ ਜਗ੍ਹਾ ਨਹੀਂ ਬੱਝ ਕੇ ਰਹਿ ਸਕਦੇ। ਸੋ ਇਸ ਕਰਕੇ ਘਬਰਾਉਣ ਦੀ ਗੱਲ ਨਹੀਂ ਹੈ। ਸੋ ਮਾਲਕ ਦੀ ਕਿਰਪਾ ਹਮੇਸ਼ਾ ਉਹਨਾਂ 'ਤੇ ਰਹਿੰਦੀ ਹੈ ਜੋ ਸੱਚੀ ਨੀਅਤ ਦੇ ਨਾਲ ਸੇਵਾ ਕਰਦੇ ਆ, ਸਿਮਰਨ ਕਰਦੇ ਆ ਤੇ ਇਹੋ ਜਿਹੇ ਚੰਗੇ ਕਰਮ ਕਰਦੇ ਆ। ਸੋ ਬਾਕੀ ਜਿਹੜਾ ਵੀ ਦਰਵੇਸ਼ ਤੁਹਾਨੂੰ ਦਿਸਦਾ ਹੈ, ਰੋਟੀ ਪਾਉਣੀ ਬਹੁਤ ਹੀ ਵਧੀਆ ਗੱਲ ਆ, ਪਾ ਦੇਣੀ ਚਾਹੀਦੀ ਹੈ। ਸੋ ਆਪਾਂ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਕਦੇ ਘਬਰਾਉਣਾ ਨਹੀਂ ਹੈ, ਟੈਨਸ਼ਨ ਨਹੀਂ ਲੈਣੀ, ਕਿਉਂਕਿ ਪਰਮਾਤਮਾ ਤੋਂ ਵੱਡਾ ਕੁਛ ਨਹੀਂ ਹੈ। ਸੋ ਆਪਣੇ ਮਾਲਕ 'ਤੇ ਵਿਸ਼ਵਾਸ ਰੱਖੋ। ਜਦੋਂ ਮਾਲਕ 'ਤੇ ਵਿਸ਼ਵਾਸ ਰੱਖੋਗੇ ਤੇ ਛੋਟੀਆਂ ਮੋਟੀਆਂ ਮੁਸ਼ਕਲਾਂ ਆ, ਉਹਨਾਂ ਦੇ ਹੱਲ ਆਪੇ ਪਰਮਾਤਮਾ ਕੱਢ ਦਿੰਦਾ ਹੈ। ਸੋ ਜਦੋਂ ਅਸੀਂ ਵਹਿਮ ਕਰ ਲੈਂਦੇ ਹਾਂ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਸੋ ਵਹਿਮ ਕਰਨ ਦੇ ਨਾਲ ਕੀ ਹੁੰਦਾ ਹੈ, ਸਾਡੀਆਂ ਮੁਸੀਬਤਾਂ ਔਰ ਵੀ ਜ਼ਿਆਦਾ ਵੱਧ ਜਾਂਦੀਆਂ ਆ। ਅਸੀਂ ਸੋਚ ਸੋਚ ਕੇ ਉਹਨਾਂ ਛੋਟੀਆਂ ਜਿਹੀਆਂ ਪ੍ਰੋਬਲਮਾਂ ਨੂੰ ਵੱਡੀਆਂ ਕਰ ਲੈਂਦੇ ਹਾਂ। ਕਦੇ ਵੀ ਛੋਟੀ ਛੋਟੀ ਗੱਲ ਨੂੰ ਲੈ ਕੇ ਟੈਨਸ਼ਨ ਕਦੇ ਨਾ ਲਓ, ਸੋ ਆਪਣੇ ਮਾਲਕ 'ਤੇ ਭਰੋਸਾ ਰੱਖੋ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਗੱਦੀ ਤਾਂ ਨਹੀਂ, ਪਰ ਅਸੀਂ ਆਪਣੇ ਜਠੇਰਿਆਂ ਨੂੰ ਯਾਦ ਜ਼ਰੂਰ ਰੱਖਦੇ ਹਾਂ ਤੇ ਆਪਣੇ ਸ੍ਰੀ ਗੁਰੂ ਮਹਾਰਾਜ ਜੀ ਦੀ ਜੋਤ ਵੀ ਲਗਾਉਂਦੇ ਹਾਂ। ਦੋ ਟਾਈਮ ਇਹ ਜੋਤ ਲਗਾਉਂਦੇ ਆ, ਸੋ ਚਿਰਾਗ ਵੀ ਰੌਸ਼ਨ ਕਰਦੇ ਆ। ਸੋ ਇਹ ਕਹਿੰਦੇ ਨੇ ਕਿ ਅਸੀਂ ਗੱਦੀ ਨਹੀਂ ਕਰਦੇ, ਪਰ ਆਪਣੇ ਜਠੇਰੇ ਬੜੇ ਵਡੇਰਿਆਂ ਦੇ ਨਾਮ ਦਾ ਜੈਕਾਰਾ ਵੀ ਲਗਾ ਦਿੰਦੇ ਆ ਅਤੇ ਆਪਣੇ ਬਜ਼ੁਰਗਾਂ ਨੂੰ ਜਾਣੀ ਕਿ ਯਾਦ ਰੱਖਦੇ ਆ। ਸੋ ਦੇਖੋ, ਬਹੁਤ ਹੀ ਵਧੀਆ ਗੱਲ ਹੈ ਕਿ ਜੇਕਰ ਤੁਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਹੋ, ਸੋ ਚਿਰਾਗ ਹਰ ਵੇਲੇ ਰੌਸ਼ਨ ਰਹਿੰਦੇ ਆ, ਜੋਤ ਕਰਦੇ ਹੋ, ਸੋ ਇਹੀ ਕਰਮ ਹੁੰਦੇ ਆ। ਸੋ ਬਾਕੀ ਗੱਦੀ ਉਹ ਕਰਦੇ ਆ ਜਿਨ੍ਹਾਂ ਦੇ ਜੱਦੀ ਚੱਲੀ ਆਉਂਦੀ ਆ, ਬਜ਼ੁਰਗ ਸੇਵਾ ਕਰਦੇ ਗਏ ਅਤੇ ਪੁੱਛਾਂ ਦਿੰਦੇ ਗਏ ਆ, ਸੋ ਉਸ ਦਰਬਾਰ ਵਿੱਚ ਗੱਦੀ ਲੱਗਦੀ ਹੀ ਲੱਗਦੀ ਹੈ। ਸੋ ਬਾਕੀ ਜੇਕਰ ਹੁਣ ਸੇਵਾ ਕਰਨੀ ਸ਼ੁਰੂ ਕੀਤੀ ਆ, ਬਾਕੀ ਜਿੰਨਾ ਤੁਸੀਂ ਕਰਮ ਕਰਦੇ ਹੋ, ਜੋ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੈ ਉਹੀ ਸੱਚ ਹੈ, ਉਹੀ ਸਹੀ ਰਹਿਣਾ ਆ। ਸੋ ਮਨ ਕੀ ਕਹਿੰਦਾ ਹੈ, ਹਮੇਸ਼ਾ ਆਪਣੇ ਮਨ ਦੀ ਇਨਸਾਨ ਨੂੰ ਸੁਣਨੀ ਚਾਹੀਦੀ, ਨਾ ਹੀ ਕਿ ਕਿਸੇ ਦੇ ਮਗਰ ਲੱਗ ਕੇ ਅਲੱਗ ਤੋਂ ਕੁਛ ਕਰਨਾ ਚਾਹੀਦਾ ਹੈ। ਜਿੱਥੇ ਲੱਗਦਾ ਹੈ ਕਿ ਇੱਥੇ ਅਸੀਂ ਗਲਤ ਹਾਂ, ਸਾਨੂੰ ਇਹ ਕਰਮ ਕਰਨਾ ਚਾਹੀਦਾ, ਉੱਥੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਜ਼ਰੂਰ ਲੈ ਕੇ ਆਓ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਇੱਕ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟ ਵਿੱਚ ਆਪਣੀ ਪ੍ਰੋਬਲਮ ਦੱਸੀ ਹੋਈ ਆ, ਕਹਿੰਦੇ ਕਿ ਅਸੀਂ ਜੋਬ ਕਰਦੇ ਹਾਂ ਅਤੇ ਦੋ ਤੋਂ ਸਾਢੇ ਸੱਤ ਵਜੇ ਤੱਕ ਡਿਊਟੀ ਇਹਨਾਂ ਦੀ ਹੁੰਦੀ ਆ, ਕਿ ਅਸੀਂ ਚਿਰਾਗ ਬਾਰਾਂ ਵਜੇ ਤੋਂ ਪਹਿਲਾਂ ਕਰ ਸਕਦੇ ਹਾਂ। ਸੋ ਦੇਖੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਕੰਮਕਾਰ ਜ਼ਿਆਦਾ ਆ, ਬਾਅਦ ਵਿੱਚ ਟਾਈਮ ਨਹੀਂ ਮਿਲਦਾ, ਤੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਕਰੋ ਕਰਕੇ ਅਤੇ ਚਿਰਾਗ ਰੌਸ਼ਨ ਕਰ ਦਿਓ, ਕੋਈ ਪ੍ਰੋਬਲਮ ਨਹੀਂ ਹੈ। ਸੋ ਜਿਹੜੇ ਦੋ ਦੂਜੇ ਵੇਲੇ ਕਰਦੇ ਆ ਚਿਰਾਗ, ਉਹ ਦੂਜੇ ਵੇਲੇ ਹੀ ਕਰਨ, ਜਿੱਦਾਂ ਮਨ ਕਰਦਾ ਹੈ, ਪਰ ਆਪਣਾ ਹਿਸਾਬ ਦੇਖ ਕੇ ਉਸ ਹਿਸਾਬ ਨਾਲ ਮਾਲਿਕ ਨੂੰ ਟਾਈਮ ਦਿਓ। ਸੋ ਜਿਸ ਹਿਸਾਬ ਨਾਲ ਤੁਹਾਡੀ ਡਿਊਟੀ ਹੈ, ਉੱਥੇ ਦੇਖੋ ਕਿ ਅਸੀਂ ਕਿਸ ਤਰ੍ਹਾਂ ਕੋਈ ਕਰਮ ਕਰ ਸਕਦੇ ਹਾਂ। ਸੋ ਜੇਕਰ ਦਿਨ ਵਿੱਚ ਜਾਂ ਸ਼ਾਮ ਨੂੰ ਟਾਈਮ ਨਹੀਂ ਮਿਲਦਾ ਤਾਂ ਸਵੇਰ ਨੂੰ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਸਿਮਰਨ ਕਰੋ ਅਤੇ ਚਿਰਾਗ ਰੌਸ਼ਨ ਕਰ ਦਿਓ ਉਹਨਾਂ ਦੇ ਦਿਨ 'ਤੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਸੋ ਬਾਕੀ ਆਪਣਾ ਟਾਈਮ ਜ਼ਰੂਰ ਦੇਖੋ ਕਿ ਅਸੀਂ ਕਿੱਦਾਂ ਟਾਈਮ ਕੱਢਣਾ ਹੈ।
ਸੋ ਇੰਨੀਆਂ ਮੁਸ਼ਕਲਾਂ ਤੋਂ ਬਾਅਦ ਵੀ ਜਦੋਂ ਤੁਸੀਂ ਆਪਣੇ ਮਾਲਿਕ ਨੂੰ ਟਾਈਮ ਦਿੰਦੇ ਹੋ, ਤੜਫ ਰੱਖਦੇ ਹੋ ਕਿ ਅਸੀਂ ਕਿੱਦਾਂ ਇਹ ਚੰਗਾ ਕਰਮ ਕਰੀਏ, ਤਾਂ ਫਿਰ ਉਹ ਪਰਮਾਤਮਾ ਦੇਖਦਾ ਹੈ, ਸੁਣਦਾ ਹੈ। ਸੋ ਮਨ ਵਿੱਚ ਪਿਆਰ ਆਪਣੇ ਮੁਰਸ਼ਿਦ ਲਈ ਹੋਣਾ ਚਾਹੀਦਾ ਹੈ। ਟਾਈਮ ਕਦੇ ਵੀ ਦੇਖ ਕੇ ਇਬਾਦਤ ਨਹੀਂ ਕਰਨੀ ਚਾਹੀਦੀ। ਚੌਵੀ ਹਜ਼ਾਰ ਕਹਿੰਦੇ ਨਮਾਜ਼ ਫੱਕਰ ਦੀ, ਤੂੰ ਪੰਜ ਕੇ ਦੀਆਂ ਪੜ੍ਹਦਾ, ਬੁੱਲੇ ਸ਼ਾਹ ਦਾ ਇੱਕੋ ਹੀ ਮਣਕਾ ਮੌਲਾ ਹੀ ਮੌਲਾ ਕਰਦਾ। ਸੋ ਆਪਾਂ ਨੂੰ ਇਹ ਜੋ ਸਵਾਸ ਮਿਲੇ ਆ, ਸੋ ਆਪਾਂ ਨੂੰ ਤਾਂ ਕੋਸ਼ਿਸ਼ ਕਰਨੀ ਚਾਹੀਦੀ ਕਿ ਸਵਾਸ ਦੀ ਸਵਾਸ ਆਪਾਂ ਉਸ ਮੁਰਸ਼ਿਦ ਨੂੰ ਸਿਮਰਨਾ ਹੈ, ਨਾ ਹੀ ਕਿ ਟਾਈਮ ਦੇਖ ਕੇ ਚੱਲਣਾ। ਸੋ ਇੰਨਾ ਕੁ ਹੈ ਕਿ ਅਸੀਂ ਕਰਮ ਕਰਨਾ ਹੈ ਚੰਗਾ। ਸੋ ਜਦੋਂ ਅਸੀਂ ਚੰਗਾ ਕਰਮ ਕਰਦੇ ਜਾਂਦੇ ਤਾਂ ਪਰਮਾਤਮਾ ਵੀ ਸੁਣਦਾ ਹੈ, ਦੇਖਦਾ ਹੈ। ਸੋ ਕਰਮ ਕਰਨਾ ਕਿਸੇ ਵੀ ਟਾਈਮ ਕਰੋ, ਕਰੋ ਜ਼ਰੂਰ। ਕਦੇ ਇਹ ਸੋਚ ਕੇ ਨਹੀਂ ਚੱਲਣਾ ਕਿ ਸਾਡਾ ਇਹ ਟਾਈਮ ਸੀਗਾ, ਇਹ ਹੁਣ ਨਿਕਲ ਗਿਆ ਅਤੇ ਹੁਣ ਅਸੀਂ ਇਹ ਕਰਮ ਨਹੀਂ ਕਰ ਸਕਦੇ। ਸੋ ਦਿਨ ਵਿੱਚ ਪਰਮਾਤਮਾ ਨੂੰ ਯਾਦ ਕਰਨਾ, ਕਿਸੇ ਵੀ ਆਨੇ ਬਹਾਨੇ ਕਰੋ, ਪਰ ਕਰਮ ਚੰਗਾ ਜ਼ਰੂਰ ਕਰੋ। ਸੋ ਉਹ ਇਹੀ ਜੋ ਇੱਕ ਇੱਕ ਪਲ ਅਸੀਂ ਕੱਢਦੇ ਹਾਂ, ਉਹ ਮਾਲਕ ਦੇਖਦਾ ਹੈ। ਇਹਨਾਂ ਪਲਾਂ ਦੀ ਹੀ ਫਿਰ ਪਰਮਾਤਮਾ ਕਦਰ ਪਵਾਉਂਦਾ ਹੈ। ਸੋ ਇਸ ਕਰਕੇ ਚੰਗਾ ਕਰਮ ਕਰੋ ਜੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਆਪਣੇ ਕੰਮ ਦੇ ਹਿਸਾਬ ਦੇ ਨਾਲ ਕਰਮ ਕਰੋ ਅਤੇ ਟਾਈਮ ਕੱਢੋ, ਅਰਦਾਸ ਬੇਨਤੀ ਕਰੋ, ਬਾਕੀ ਉਹ ਮਾਲਕ ਸਭ ਕੁਛ ਜਾਣੀ ਜਾਣ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਿਹੜੇ ਬੰਦਗੀ ਕਰਦੇ ਆ ਫਕੀਰਾਂ ਨੂੰ ਤੁਸੀਂ ਕਈਆਂ ਨੂੰ ਦੇਖਿਆ ਹੋਵੇਗਾ, ਸੋ ਇੱਕ ਉਂਗਲ ਅੰਗੂਠੇ ਨਾਲ ਦੀ ਹਮੇਸ਼ਾ ਮੱਥੇ ਉੱਤੇ ਰੱਖ ਕੇ ਆਪਣੇ ਮਾਲਕ ਨੂੰ ਯਾਦ ਕਰਦੇ ਆ, ਅਤੇ ਇਹਦਾ ਕੀ ਕਾਰਨ ਹੈ? ਸੋ ਦੇਖੋ, ਜਦੋਂ ਉਹ ਆਪਣੇ ਮੁਰਸ਼ਿਦ ਨੂੰ ਯਾਦ ਕਰਦੇ ਜਾਂ ਉਹਨਾਂ ਨਾਲ ਗੱਲ ਕਰਦੇ ਆ, ਜਿਹੜਾ ਮਨ ਹੈ ਇਹ ਮਨ ਨੂੰ ਪਹਿਲਾਂ ਟਿਕਾਉਂਦੇ ਆ, ਟਿਕਾ ਕੇ ਇਹ ਆਪਣਾ ਧਿਆਨ ਜਿਹੜਾ ਆ ਆਪਾਂ ਮੱਥੇ ਉੱਤੇ ਲਗਾਉਣਾ ਹੁੰਦਾ ਆ, ਮੱਥੇ ਤੱਕ ਲਿਜਾਣਾ ਆ। ਅਤੇ ਜਦੋਂ ਅਸੀਂ ਇਹਨੂੰ ਮੱਥੇ ਤੱਕ ਲਿਜਾ ਕੇ ਸੁਰਤੀ ਲਗਾਉਣ ਦੀ ਕੋਸ਼ਿਸ਼ ਕਰਦੇ, ਇੱਥੇ ਆਪਣੇ ਮਾਲਕ ਦਾ, ਆਪਣੇ ਗੁਰੂ ਦਾ ਸਰੂਪ ਅਸੀਂ ਅੱਖਾਂ ਦੇ ਸਾਹਮਣੇ ਲਿਆਉਂਦੇ ਹਾਂ, ਮਸਤਿਕ ਤੱਕ ਆਪਣੀ ਸੋਚ ਨੂੰ ਪਹੁੰਚਾਉਂਦੇ ਹਾਂ। ਜਦੋਂ ਆਪਾਂ ਮਨ 'ਚੋਂ ਸਵਾਲ ਰੱਖ ਚੱਲ ਕੇ ਆਪਾਂ ਆਪਣੇ ਮੱਥੇ ਤੱਕ ਲਿਜਾਣਾ ਹੈ ਅਤੇ ਸਾਰੀ ਗੱਲ ਉੱਥੇ ਟਿਕਾ ਦੇਣੀ, ਅਤੇ ਉਹ ਉਂਗਲੀ ਦਾ ਇੱਕ ਪ੍ਰੈਸ਼ਰ ਵੀ ਹੁੰਦਾ ਆ ਕਿ ਇੱਥੇ ਹੀ ਇਹ ਗੱਲ ਨੂੰ ਟਿਕਾਉਣਾ ਹੈ, ਨਾ ਹੀ ਕਿ ਮਨ ਨੂੰ ਇੱਧਰ ਉੱਧਰ ਘੁੰਮਣ ਦੇਣਾ। ਤਾਂ ਫਿਰ ਉਹਦੇ ਨਾਲ ਕੀ ਹੁੰਦਾ, ਆਪਣੇ ਮਾਲਕ ਦੇ ਨਾਲ ਸੁਰਤੀ ਜੁੜ ਜਾਂਦੀ ਹੈ ਅਤੇ ਉਹਦੇ ਨਾਲ ਤਾਰ ਜੁੜਨ ਦੇ ਨਾਲ ਫਿਰ ਗੱਲਬਾਤ ਜਿਹੜੀ ਚੱਲਦੀ ਹੈ ਮੂਹਰੇ ਆਉਂਦੀ ਹੈ। ਜਦੋਂ ਅਸੀਂ ਕਿਸੇ ਤੋਂ ਫਰਿਆਦ ਕਰਾਉਂਦੇ ਹਾਂ ਜਾਂ ਫਿਰ ਕਿਤੇ ਪੁੱਛ ਪਵਾਉਣ ਜਾਂਦੇ ਹਾਂ, ਅਤੇ ਉੱਥੇ ਹੁਣ ਜੋ ਗੱਦੀ 'ਤੇ ਬੈਠੇ ਹੋਏ ਆ ਅਤੇ ਉਹ ਫਿਰ ਆਪਣੇ ਮਾਲਕ ਦੇ ਨਾਲ ਗੱਲ ਕਰਦੇ ਆ। ਜਦੋਂ ਉਹ ਮਾਲਕ ਆਪਣੇ ਨਾਲ ਗੱਲ ਕਰਦੇ ਆ ਅਤੇ ਸੁਰਤੀ ਨੂੰ ਪਹਿਲਾਂ ਟਿਕਾਉਂਦੇ ਆ, ਸੁਰਤੀ ਜਦੋਂ ਟਿਕਦੀ ਹੈ ਇੱਕ ਥਾਂ, ਆਪਣੇ ਮਾਲਕ ਦੇ ਸਰੂਪ ਨੂੰ ਅੱਖਾਂ ਮੂਹਰੇ ਲਿਆਇਆ ਜਾਂਦਾ, ਤਾਂ ਫਿਰ ਜੋ ਕਿਸੇ ਦੀ ਫਰਿਆਦ ਹੁੰਦੀ ਆ ਉਹ ਮੂਹਰੇ ਰੱਖੀ ਜਾਂਦੀ ਅਤੇ ਉਹ ਸਵਾਲ ਦਾ ਜਵਾਬ ਫਿਰ ਮਿਲਦਾ ਹੈ। ਸੋ ਜੋ ਸਭ ਕੁਛ ਮਿਲਣਾ ਇੱਥੋਂ ਹੀ ਮਿਲਣਾ, ਤੀਸਰਾ ਨੇਤਰ ਇਹਨੂੰ ਹੀ ਕਹਿੰਦੇ ਆ। ਸੋ ਜਦੋਂ ਤੀਸਰਾ ਨੇਤਰ ਖੁੱਲ੍ਹਦਾ ਹੈ, ਜਦੋਂ ਅਸੀਂ ਤੀਸਰੇ ਨੇਤਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਉਦੋਂ ਖੁੱਲ੍ਹਦਾ ਹੈ। ਸੋ ਜਦੋਂ ਅਸੀਂ ਕੋਸ਼ਿਸ਼ ਕਰਦੇ ਜਾਵਾਂਗੇ, ਕਰਦੇ ਜਾਵਾਂਗੇ, ਆਪਣੇ ਮਾਲਕ ਨਾਲ ਜਿਹੜਾ ਵੀ ਇਨਸਾਨ ਗੱਲ ਕਰਨੀ ਚਾਹੁੰਦਾ, ਆਪਣੇ ਮਨ ਨੂੰ ਪਹਿਲਾਂ ਰਿਲੈਕਸ ਹੋ ਕੇ ਸ਼ਾਂਤ ਕਰੋ, ਸ਼ਾਂਤ ਕਰਕੇ ਫਿਰ ਮੁਰਸ਼ਿਦ ਦੇ ਚਰਨਾਂ ਵਿੱਚ ਲਗਾ ਦਿਓ, ਫਿਰ ਸਾਰੇ ਦਾ ਸਾਰਾ ਧਿਆਨ ਉੱਧਰ ਨੂੰ ਜਦੋਂ ਹੋਵੇਗਾ, ਫਿਰ ਆਪਣੇ ਮਾਲਕ ਦੇ ਨਾਲ ਗੱਲਬਾਤ ਜਿਹੜੀ ਕਰ ਸਕਦਾ ਹੈ।
ਤਾਂ ਫਿਰ ਉਹ ਇਨਸਾਨ
ਜਦੋਂ ਆਪਣੇ ਮਾਲਕ ਨਾਲ ਗੱਲ ਕਰਨੀ ਸ਼ੁਰੂ ਕਰ ਦੇਵੇ, ਮੁਰਸ਼ਿਦ ਦੇ ਦਰਸ਼ਨ ਹੋਣ ਲੱਗ ਪੈਣ, ਸੁਰਤੀ ਟਿਕ ਜਾਵੇ, ਸਿਮਰਨ ਵੇਲੇ, ਇਬਾਦਤ ਬੰਦਗੀ ਵੇਲੇ ਆਪਣੇ ਆਪ ਦੀ ਹੋਸ਼ ਨਹੀਂ ਰਹਿੰਦੀ, ਫਿਰ ਸਿਰਫ ਉਸ ਪਰਮਾਤਮਾ ਦੇ ਨਾਲ ਹੀ ਗੱਲ ਚੱਲਦੀ ਹੈ, ਤਾਂ ਫਿਰ ਉਹ ਗੱਲ ਸੱਚ ਹੁੰਦੀ ਹੈ। ਜਦੋਂ ਹੁਣ ਆਪਾਂ ਕਹਿੰਦੇ ਕਿ ਕਿਸੇ ਨੂੰ ਸਾਡੇ ਹੱਕ ਅੰਦਰ ਦਬਾ ਫਰਿਆਦ ਕਰੋ, ਤਾਂ ਫਿਰ ਉਹ ਸੁਣਦੇ ਆ, ਕਬੂਲ ਵੀ ਹੁੰਦੀ ਆ। ਬਸ ਇਹੀ ਕਾਰਨ ਹੁੰਦਾ ਹੈ।